ਕਸੋ ਆਪਰੇਸ਼ਨ ਮਾਂ ਜੋ ਡੀਜੀਪੀ ਸਾਹਿਬ ਵੱਲੋਂ ਚਲਾਈ ਗਈ ਲਗ ਲਗ ਜ਼ਿਲ੍ਹਿਆਂ ਚ ਸਾਡੇ ਸ਼੍ਰੀ ਮੁਖਸਰ ਸਾਹਿਬ ਚ ਸ਼੍ਰੀ ਭਾਗੀਰਥ ਮੀਨਾ ਆਈਐਸਐਸੀ ਸਾਹਿਬ ਵੱਲੋਂ ਸੀ ਅਜਿ ਗਦੜਵਾ ਸਾਹਿਬੀ ਤੇ ਬਾਕੀ ਸਾਰੀਆਂ ਸਬੰਧਾਂ ਚ ਸਾਡੀ ਸਬੰਧ ਚ ਇੰਸਪੈਕਟਰ ਪਰਮਜੀਤ ਸਿੰਘ ਗਦੜਵਾ ਦੀ ਗਾਂ ਰਣਮਈ ਹਟਗੜ ਟੀਮਾਂ ਬਣਾਈ ਗਈਆਂ ਅਲੱਗ-ਅਲੱਗ ਕੋਟਪਾਈ ਵੱਲੋਂ ਅਲੱਗ-ਅਲੱਗ ਬਣਾਈਆਂ ਗਈਆਂ ਜਿਸ ਵਿੱਚ ਅਮਰਤਪਾਲ ਏਸੀ ਪਿੰਡ ਪਿਉਰੀ ਮਜੂਸੀ ਤੋਂ ਮੁਖਬਰ ਖਾਸ ਨੇ ਉਹਨਾਂ ਨੂੰ ਤਲਾਹ ਦਿੱਤੀ ਕਿ ਜਿਹੜਾ ਅਰਜੇਸ਼ ਕੁਮਾਰ ਉਰ ਪਕਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਲਗ ਲਗ ਹੋਰ ਵੀ ਕਰਾਂਦੇ ਵਿੱਚ ਡਰਮਜ ਪਾ ਕੇ ਸ਼ਰਾਬ ਜੜਾ ਜਾਂ ਵਹਿ ਕਾਰ ਤੇ ਲਾ ਕੇ ਵੇਚ ਰਿਆ ਜੇਕਰ ਹੁਣ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤੇ ਉਹਦੇ ਕੋਲ ਪਰਿਮਾਤਰਾ ਤੇ ਜਿਹੜੀ ਸ਼ਰਾਬ ਮਿਲਦੀ ਹੈ ਜੋ ਅਮਰਪਾਲ ਐਸਆਈ ਨੇ ਮੂਹਰਤ ਤੇ ਦੱਸੀ ਜਗ੍ਹਾ ਤੇ ਰੇਡ ਕੀਤਾ ਜੋ ਦਰਾਨੇ ਰੇਡ ਉਹ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜੜੀ ਆ ਅੰਗਰੇਜ਼ੀ ਤੇ ਦੇਸੀ ਮਾਰਕ ਵਾਲੀ ਗਾਂਦੋਈ ਜਿਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਜੋ ਇਹ ਦੀ ਕਾਰ ਆ ਉਹ ਵਿਗਨਰ ਕਾਰ ਆ DL 5CC 4045 ਕਾਰ ਆ ਜਿਹਦੇ ਵਿੱਚੋਂ ਇਹ ਸ਼ਰਾਬ ਬਰੰਦ ਹੋਈ ਪਹਿਲਾਂ ਸਰ ਕਿੰਨੇ ਕੇ ਮਾਮਲੇ ਦਰਜ ਨੇ ਇੱਥੇ ਇਹਦੇ ਖਿਲਾਫ ਪਹਿਲਾਂ 18 ਮਾਮਲੇ ਦਰਜ ਆ ਜੀ ਜਿਹਦੇ ਵਿੱਚ 12 ਅਕਸਾਈ ਦੇ ਆ 2 ਐਨਡੀਪੀ ਸਟ ਦੇ ਤੇ 4 ਜਿਹੜੇ ਆ ਉਹ ਆਈਪੀਸ ਕਿੰਨੇ ਕਿਤੇ ਤੋਂ ਸਰ ਕੰਮ ਕਰਦਾ ਰਹੇ ਹੋ ਇਹ 10 2010 ਤੋਂ ਦੇ ਖਿਲਾਫ ਮੁਕਦਮੇ ਦਰਜ ਹੈ ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ ਉਦੋਂ ਵੀ ਜਦੋਂ ਸ਼ਰਾਬ ਦਾ ਰੇਡ ਕਰਨ ਦੇ ਸਬੰਧ ਪੁਲਿਸ ਪਾਰਟੀ ਗਈ ਹੈ ਉਦੋਂ ਵੀ ਪੁਲਿਸ ਦੇ ਗਲ ਪਿਆ ਸੀ ਉਹ ਵੀ ਇਹਦਿਕ ਅਰਕ ਕੰਮ ਕਰਦਾ। ਅਰੇ ਦੁੱਧ ਹੀ ਦੁੱਧ ਦਾ ਕੰਮ ਕਰਦਾ ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ। ਡਰਮਰ ਰਮਾਂਜ ਪਾ ਕੇ ਕਿਵੇਂ ਕਰਦਾ? ਹਾਂਜੀ ਇਹ ਕਈ ਵਾਰ ਜਿਹੜੀ ਕਾਰ ਐ ਦੁੱਧ ਦਾ ਕੰਮ ਕਰਦਾ ਡੇਰੀ ਰੱਖੀ ਨੇ ਉਹਦੇ ਵਿੱਚ ਡਰਮਾ ਚ ਵੀ ਪਾ ਕੇ ਸ਼ਰਾਬ ਲੈ ਜਾਂਦਾ ਕਿਉਂਕਿ ਲਗ ਲਗ ਜਗ੍ਹਾ ਦੇ ਲੋਕਾਂ ਨੂੰ ਲਗ ਲਗ ਵੇਚਦਾ। ਬਾਕੀ ਦਰਾਂਤ ਦੀ ਜਿਹੜੇ ਬੰਦੇ ਕੋਲ ਲੈ ਕੇ ਆ ਉਹ ਬੰਦੇ ਨੂੰ ਨਾਮਿਨੇਟ ਕਰਕੇ ਤੇ ਉਹਦੇ ਖਲਾਫ ਕ੍ਰਿਮਿਨਲ ਇਸੇ ਰੈਲੀ ਦੇ ਵਿੱਚ ਅੱਜ ਥਾਣਾ ਕੋਟਪਾਈ ਮੁਕ ਅਫਸਰ ਵੱਲੋਂ ਉਹਨਾਂ ਦੀਆਂ ਅਲੱਗ-ਅਲੱਗ ਟੀਮਾਂ ਭਾਈਆਂ ਗਈਆਂ। ਜਿਸ ਵਿੱਚ ਇੱਕ ਐਸਆਈ ਰਿਸਪੋਰਸ ਸਿੰਗਲ ਨੂੰ ਟੀਮ ਬਣਾਈ ਗਈ ਇੱਕ ਐਸਆਈ ਗੁਰਮੀਤ ਸਿੰਘ ਵੱਲੋਂ ਇੱਕ ਉਹਨਾਂ ਨੇ ਮੁਕਦਮਾ ਨੰਬਰ 42 ਐਸਆਈ ਐਕਟ ਦਾ ਦਰਜ ਕੀਤਾ ਜਿਸ ਵਿੱਚ 200 ਲੀਟਰ ਨਾਣ 6 ਬੋਤਲਾਂ ਸ਼ਰਾਬ ਨਜਾਇਜ਼ ਤੇ ਚਾਲੂ ਪੱਠੀ ਦਾ ਇੱਕ ਮੁਕਦਮਾ ਦਰਜ ਕੀਤਾ ਇੱਕ ਮੁਕਦਮਾ ਉਹਨਾਂ ਨੇ ਨਸ਼ੀਦੀਆਂ ਗੋਲੀਆਂ 10 ਪੱਤੇ ਅਨਪਰਾ ਜੋਂ ਕੁੱਲ ਗੋਲੀਆਂ 100 ਇੱਕ ਹੋਰ ਮਾਮਲਾ ਦਰਜ ਕੀਤਾ ਇਹਨਾਂ ਦੋਸ਼ੀਆਂ ਦੇ ਵੀ ਕੋਸ਼ਿਸ਼ ਤੋਂ ਬਾਅਦ ਪਤਾ ਲੱਗ ਗਿਆ ਜਿਗਾ ਵੀ ਜਿੱਥੋਂ ਇਹ ਲੈ ਕੇ ਆਏ ਕਿਧਰ ਕੋਈ ਵੇਚੀਆਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸਰ ਕਿਥੋਂ ਦਾ ਸਮਾਂ ਸੀ ਜੀ ਕਿਥੋਂ ਹਾਂਜੀ ਕਿਥੋਂ ਸੀ ਕਿਥੋਂ ਦੇ ਸੀ ਇਹ ਜਿਹੜਾ ਹੈਗਾ ਜੀ ਸ਼ਰਾਬ ਵਾਲਾ ਇਹ ਪਟੋ ਸਿੰਘ ਪੁੱਤਰ ਗਰਮੀਲ ਸਿੰਘ ਕੋਟਲੀ ਵਾਸੀ ਅ블ੂ ਥਾਣਾ ਕੋਟਪਾਈ ਜਿਹੜਾ ਹੈਗਾ ਸੀ ਨਸ਼ੀਲੀਆਂ ਗੋਲੀਆਂ ਉਹ ਅਗਰਗਬੀਰ ਸਿੰਘ ਉਰਫ ਪੀਰਾ ਪੁੱਤਰ ਮਰੀਤ ਸਿੰਘ ਵਾਸੀ ਕੋਟਲੀ ਅ블ੂ ਇਨ ਦੇ ਖਰਾਬ ਐਂਡੀਪੀਸੀਡ ਦਾ ਪਰਚਾ ਦਰਜ ਕੀਤਾ ਗਿਆ ਜਿਹੜਾ ਪਟੋਆ ਉਹਦੇ ਖਰਾਬ ਐਕਸਾਈਜਰਟ ਦਾ ਪਰਚਾ ਦਰਜ ਕੀਤਾ ਗਿਆ ਜੀ